ਖਬਰ Mumbai ਤੋਂ, ਜਿੱਥੇ Andheri ਇਲਾਕੇ ਵਿੱਚ ਇੱਕੀ ਮੰਜ਼ਿਲਾ ਬਿਲਡਿੰਗ ਨੂੰ ਅੱਗ ਲੱਗ ਗਈ। ਬਿਲਡਿੰਗ ਦੇ ਸਭ ਤੋਂ ਉੱਤੇ ਵਾਲੀ ਮੰਜ਼ਿਲ ਤੇ ਅੱਗ ਲੱਗੀ ਹੈ। ਬਿਲਡਿੰਗ ਦੇ ਰੈਸਟੋਰੈਂਟ ਤੇ ਇਹ ਅੱਗ ਲੱਗੀ ਹੈ। ਅੱਗ ਕੁਝ ਦੇਰ ਪਹਿਲਾਂ ਥੋੜੀ ਹਲਕੀ ਹੋ ਗਈ ਸੀ ਪਰ ਹੁਣ ਫਿਰ ਤੋਂ ਅੱਗ ਭੜਕ ਗਈ ਹੈ। ਇਸ ਬਿਲਡਿੰਗ ਵਿੱਚ ਕਈ ਪ੍ਰਾਈਵੇਟ ਕੰਪਨੀਆਂ ਦੇ ਦਫ਼ਤਰ ਵੀ ਨੇ। ਅਭਿਨੇਤਾ ਰਿਤਿਕ ਰੋਸ਼ਨ ਦਾ ਦਫ਼ਤਰ ਵੀ ਇਸ ਬਿਲਡਿੰਗ ਦੇ ਵਿੱਚ ਹੈ। ਕੁਝ ਸਮਾਂ ਪਹਿਲਾਂ ਉਹ ਪਹੁੰਚੇ ਵੀ ਸੀ ਜਾਇਜ਼ਾ ਲੈਣ ਦੇ ਲਈ। ਇਸ ਤੋਂ ਇਲਾਵਾ ਮਸ਼ਹੂਰ ਸ਼ੈਫ ਸੰਜੀਵ ਕਪੂਰ ਦਾ ਦਫ਼ਤਰ ਵੀ ਇਸ ਬਿਲਡਿੰਗ ਦੇ ਵਿੱਚ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ, ਪਰ ਬਿਲਡਿੰਗ ਕੱਚ ਦੇ ਹੋਣ ਕਰਕੇ ਅੱਗ ਬੁਝਾਉਣ 'ਚ ਖਾਸੀਆਂ ਦਿੱਕਤਾਂ ਆ ਰਹੀਆਂ ਨੇ, ਕਿਉਂਕਿ ਕੱਚ ਟੁੱਟ ਕੇ ਹੇਠਾਂ ਡਿੱਗ ਰਿਹਾ ਹੈ ਤੇ ਪੌੜੀ ਲਗਾਉਣ ਦੇ ਵਿੱਚ ਦਿੱਕਤ ਆ ਰਹੀ ਸੀ। ਬਿਲਡਿੰਗ ਵਿੱਚ ਦਸ ਵੱਜ ਕੇ ਦਸ ਮਿੰਟ ਤੇ ਅੱਗ ਲੱਗੀ ਸੀ। ਇੱਕ ਘੰਟੇ ਬਾਅਦ ਵੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ ਸੀ। ਇਸ ਬਿਲਡਿੰਗ ਵਿੱਚ ਤਕਰੀਬਨ ਦੋ ਹਜ਼ਾਰ ਕਰਮਚਾਰੀ ਕੰਮ ਕਰਦੇ ਨੇ। ਇਸ ਬਿਲਡਿੰਗ ਦੇ ਵਿੱਚ ਕਈ ਪ੍ਰੋਡਕਸ਼ਨ ਹਾਊਸ ਵੀ ਨੇ। ਇੱਕੀਵੀਂ ਮੰਜ਼ਿਲ ਪੂਰੀ ਤਰ੍ਹਾਂ ਜਲ ਕੇ ਸੁਆਹ ਹੋ ਚੁੱਕੀ ਹੈ। ਇਸ ਤੋਂ ਇਲਾਵਾ ਦੋ ਲੋਕਾਂ ਨੂੰ ਹੈਲੀਕਾਪਟਰ ਦੇ ਜ਼ਰੀਏ ਇਸ ਬਿਲਡਿੰਗ ਦੇ ਵਿੱਚੋਂ ਕੱਢਿਆ ਗਿਆ ਤੇ ਛੇ ਲੋਕਾਂ ਦਾ ਹਾਲੇ ਵੀ ਇਸ ਬਿਲਡਿੰਗ ਦੇ ਵਿੱਚ ਫਸੇ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ ਕਿ ਪੂਰੀ ਤਰ੍ਹਾਂ ਅੱਗ ਤੇ ਕਾਬੂ ਪਾ ਕੇ ਸਾਰੇ ਕਰਮਚਾਰੀਆਂ ਨੂੰ, ਇਸ ਬਿਲਡਿੰਗ ਦੇ ਵਿੱਚ ਮੌਜੂਦ ਹਰ ਇੱਕ ਸ਼ਖਸ ਨੂੰ ਸੁਰੱਖਿਅਤ ਬਾਹਰ ਕੱਢਿਆ ਜਾ ਸਕੇ। ਇਸ ਬਿਲਡਿੰਗ ਦੇ ਵਿੱਚ ਕਈ ਫਿਲਮ ਹਸਤੀਆਂ ਦੇ ਦਫ਼ਤਰ ਨੇ। ਰਿਤਿਕ ਰੋਸ਼ਨ ਦਾ ਦਫ਼ਤਰ ਵੀ ਇਸੇ ਬਿਲਡਿੰਗ ਦੇ ਵਿੱਚ ਹੈ। ਕੁਝ ਸਮਾਂ ਪਹਿਲਾਂ ਰਿਤਿਕ ਰੋਸ਼ਨ ਵੀ ਪਹੁੰਚੇ ਸੀ ਜਾਇਜ਼ਾ ਲੈਣ ਦੇ ਲਈ। ਇਸ ਤੋਂ ਇਲਾਵਾ ਮਸ਼ਹੂਰ ਸ਼ੈਫ ਸੰਜੀਵ ਕਪੂਰ ਦਾ ਦਫ਼ਤਰ ਵੀ ਇਸੇ ਬਿਲਡਿੰਗ ਦੇ ਵਿੱਚ ਹੈ। ਸਭ ਤੋਂ ਉੱਪਰ ਵਾਲੀ ਮੰਜ਼ਿਲ ਤੇ ਅੱਗ ਲੱਗੀ ਸੀ, ਜਿੱਥੇ ਰੈਸਟੋਰੈਂਟ ਸੀ। ਇੱਕ ਰੈਸਟੋਰੈਂਟ ਦੇ ਵਿੱਚ ਅੱਗ ਲੱਗੀ ਸੀ, ਪਰ ਕਾਫੀ ਜ਼ਿਆਦਾ ਦਿੱਕਤਾਂ ਆ ਰਹੀਆਂ ਸੀ ਅੱਗ ਬੁਝਾਉਣ ਦੇ ਵਿੱਚ, ਕਿਉਂਕਿ ਸ਼ੀਸ਼ੇ ਦੀ ਬਣੀ ਹੋਈ ਹੈ ਇਮਾਰਤ, ਸ਼ੀਸ਼ੇ ਟੁੱਟ ਕੇ ਥੱਲੇ ਡਿੱਗ ਰਹੇ ਸੀ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਪੌੜੀ ਲਾਉਣ ਦੇ ਵਿੱਚ ਤੇ ਅੱਗ ਬੁਝਾਉਣ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਬਚਾਅ ਕਾਰਜ ਫਿਲਹਾਲ ਲਗਾਤਾਰ ਜਾਰੀ ਨੇ। ਹੈਲੀਕਾਪਟਰ ਦੇ ਜ਼ਰੀਏ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੋ ਲੋਕਾਂ ਨੂੰ ਬਿਲਡਿੰਗ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ ਅਤੇ ਇਸ ਦੇ ਨਾਲ ਛੇ ਲੋਕਾਂ ਦਾ ਲੋਕਾਂ ਦੇ ਹਾਲੇ ਵੀ ਇਸ ਬਿਲਡਿੰਗ ਵਿੱਚ ਫਸੇ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਹੈਲੀਕਾਪਟਰ ਦੀ ਮਦਦ ਦੇ ਨਾਲ ਬਚਾਅ ਕਾਰਜ ਲਗਾਤਾਰ ਜਾਰੀ ਹੈ। ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਥੇ ਫਸੇ ਹੋਏ ਸਾਰੇ ਲੋਕਾਂ ਨੂੰ ਜਲਦੀ ਤੋਂ ਜਲਦੀ ਸੁਰੱਖਿਅਤ ਬਾਹਰ ਕੱਢਿਆ ਜਾ ਸਕੇ।